ਗੁਰਮੁਖ ਪਿਆਰਿਓ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਾਣੀ, ਲਾਈਟ, ਭੋਜਨ ਪਦਾਰਥ, ਕਣਕ, ਚੌਲ ਸਭ ਖਤਮ ਹੋਣ ਦੀ ਤਿਆਰੀ 'ਚ ਨੇ। ਜਿਹੜੇ ਨਹੀਂ ਮੰਨਦੇ ਰੌਣ ਗਏ, ਅੱਜ ਵੀ ਵੇਲਾ ਹੈ। 8-8 ਮਹੀਨਿਆਂ ਦਾ ਰਾਸ਼ਨ, ਸਭ ਚੀਜ਼ਾਂ ਸੰਭਾਲ ਲਵੋ, ਪੈਸਾ ਬੈਂਕਾਂ ਦੇ ਵਿੱਚੋਂ ਕਢਵਾ ਲਵੋ। ਅਸਲ ਸੱਚਾਈ ਕੀ ਹੈ, ਇਸ ਵਿਸ਼ੇ ਨੂੰ ਆਪਾਂ ਸਮਝਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਵਿੱਚੋਂ ਆਪਾਂ ਪੰਕਤੀਆਂ ਪੜ੍ਹਦੇ ਹਾਂ। ਸਾਰਿਆਂ ਨੂੰ ਤੁਹਾਨੂੰ ਯਾਦ ਹੋਣਗੇ ਉਹ ਸ਼ਬਦ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਤੀਨੇ ਤਾਪ, ਤਿੰਨੇ ਤਾਪਾਂ ਨੂੰ ਨਿਵਾਰਨ ਹਾਰਾ ਉਹ ਸਤਿਗੁਰੂ ਹੈ। ਦੁੱਖ ਹੰਤਾ ਸੁਖ ਰਾਸ, ਦੁੱਖਾਂ ਨੂੰ ਹਰ ਕੇ ਸੁੱਖਾਂ ਦਾ ਜਿਹੜਾ ਹੈ ਦਰ ਖੋਲ੍ਹਣ ਵਾਲਾ ਉਹ ਪਰਮਾਤਮਾ। ਤਾ ਕੋ ਵਿਘਨ ਨਾ ਕੋ ਲਾਗੈ, ਕੋਈ ਵਿਘਨ ਨਹੀਂ ਉਹਨੂੰ ਲੱਗਦਾ। ਜਾ ਕੀ ਪ੍ਰਭ ਆਗੇ ਅਰਦਾਸ, ਜਿਹੜਾ ਪ੍ਰਭੂ ਅੱਗੇ ਅਰਦਾਸ ਕਰਦੇ, ਸਤਿਗੁਰੂ ਅੱਗੇ ਅਰਦਾਸ ਕਰਦੇ। ਅਰਦਾਸ ਨੂੰ ਐਡੀ ਵੱਡੀ ਅਹਿਮੀਅਤ ਦਿੱਤੀ ਸਤਿਗੁਰੂ ਨੇ, ਅਰਦਾਸ ਨੂੰ ਐਡੀ ਵੱਡੀ ਮਹਾਨਤਾਈ ਦਿੱਤੀ ਮੇਰੇ ਪਾਤਸ਼ਾਹ ਨੇ। ਹੁਣ ਆਪ ਜੀ ਇਸ ਗੱਲੋਂ ਅੰਦਾਜ਼ਾ ਜ਼ਰੂਰ ਲਗਾ ਸਕਦੇ ਹੋ, ਆਪ ਜੀ ਇਸ ਗੱਲੋਂ ਅੰਦਾਜ਼ਾ ਲਗਾ ਕੇ ਆਪ ਜੀ ਅੱਗੇ ਨੂੰ ਵੱਧ ਸਕਦੇ ਹੋ। ਸਾਧ ਸੰਗਤ, ਇਸ ਚੀਜ਼ ਨੂੰ ਜ਼ਰੂਰ ਸਮਝਿਓ, ਇਸ ਚੀਜ਼ ਨੂੰ ਜ਼ਰੂਰ ਸਮਝਣ ਦਾ ਯਤਨ ਕਰਿਓ, ਪ੍ਰਯਾਸ ਕਰਿਓ। ਸੋ ਮੈਂ ਬੇਨਤੀਆਂ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ। ਪਾਣੀ, ਲਾਈਟ, ਭੋਜਨ ਪਦਾਰਥ, ਕਣਕ, ਚੌਲ ਸਭ ਖਤਮ ਹੋ ਜਾਣਗੇ, ਕਿਉਂਕਿ ਸਮਾਂ ਜਿਹੜਾ ਨਾ ਅਜਿਹਾ ਆ ਰਿਹਾ ਅੱਗੇ, ਅਜਿਹੇ ਸਮੇਂ ਦੌਰਾਨ ਸਾਡਾ ਜਿਹੜਾ ਨੁਕਸਾਨ ਹੈ ਉਹ ਬਹੁਤ ਜ਼ਿਆਦਾ ਹੋਣਾ ਹੈ। ਪਾਣੀ ਵੀ ਖਤਮ ਹੋ ਰਿਹਾ, ਪਾਣੀ ਦੀਆਂ ਕਿੰਨੀਆਂ ਪਰਤਾਂ ਖਤਮ ਹੋ ਗਈਆਂ ਤੁਸੀਂ ਸਾਰੇ ਜਾਣਦੇ ਹੋ। ਪਾਣੀ ਸਾਡੇ ਕੋਲੇ ਸੀਮਤ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਸਾਡੀ ਆਹੀ ਪੀੜ੍ਹੀ ਪਾਣੀ ਵੇਖ ਸਕੇ, ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਜਦੋਂ ਉਹਨੇ ਸੁਰਤ ਸੰਭਲਣੀ ਹੈ ਉਹਦੇ ਕੋਲੇ ਪਾਣੀ ਜਿਹੜਾ ਨਾ ਬਚੇ, ਬਹੁਤ ਜਿਹੜਾ ਬੁਰਾ ਹਾਲ ਹੈ। ਜੇ ਪਾਣੀ ਨਾ ਹੋਇਆ ਤੇ ਲਾਈਟ ਨਹੀਂ ਬਣਨੀ, ਤੇ ਪਾਣੀ ਨਾ ਹੋਇਆ ਤੇ ਭੋਜਨ ਅਸੀਂ ਕਿੱਥੋਂ ਤਿਆਰ ਕਰਾਂਗੇ, ਕਿੱਥੋਂ ਅੰਨ ਉਗਾਵਾਂਗੇ, ਪਦਾਰਥ ਕਿੱਥੋਂ ਸਾਡੇ ਕੋਲ ਹੋਣਗੇ, ਸਾਰਾ ਜੀਵਨ ਹੀ ਜਿਹੜਾ ਖਤਮ ਹੋ ਜਾਏਗਾ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਸਾਡੇ ਸਰੀਰ ਨੂੰ ਵੀ ਲੋੜ ਹੈ ਪਾਣੀ ਦੀ, ਤੇ ਜੇ ਇਹਨੂੰ ਪਾਣੀ ਨਾ ਮਿਲਿਆ ਸਰੀਰ ਨੇ ਆਪਣੇ ਆਪ ਮਰ ਜਾਣਾ। ਕਣਕ, ਚੌਲ ਸਭ ਖੇਤੀ ਖਤਮ ਹੋ ਜਾਣੀ ਹੈ। ਜਿਹੜੇ ਨਹੀਂ ਮੰਨਦੇ ਹਜੇ ਵੀ ਉਹਨਾਂ ਲੋਕਾਂ ਨੂੰ ਮੌਕਾ ਹੈ, ਵੇਲਾ ਹੈ, ਸਮਝ ਜਾਓ, ਹਲੇ ਵੀ ਸਮਝੋ, ਕਿਉਂਕਿ ਅਸੀਂ ਆਪਣੇ ਆਪ ਨੂੰ ਸਮਝਦੇ ਹੋਏ ਆਉਣ ਵਾਲੇ ਭਵਿੱਖ ਨੂੰ ਬਚਾਉਣ ਦੇ ਲਈ ਅਸੀਂ ਕੁਝ ਕੁ ਯਤਨ ਜ਼ਰੂਰ ਕਰੀਏ। ਜਦੋਂ ਕਿਤੇ ਗੱਲ ਚੱਲੇਗੀ ਵੀ ਤੁਸੀਂ ਭਵਿੱਖ ਨੂੰ ਸੇਫ ਕਰਨ ਦੇ ਲਈ ਕੀ ਕੀਤਾ, ਤੇ ਸਾਡੇ ਕੋਲੇ ਕੋਈ ਜਵਾਬ ਨਹੀਂ ਹੋਣਾ, ਸਾਡੇ ਕੋਲੇ ਕਿਸੇ ਪ੍ਰਕਾਰ ਦਾ ਕੋਈ ਜਵਾਬ ਨਹੀਂ ਹੋਣਾ। ਅਸੀਂ ਕੀ ਜਵਾਬ ਦੇਵਾਂਗੇ ਵੀ ਅਸੀਂ ਕੀ ਕੀਤਾ ਆਉਣ ਵਾਲੇ ਭਵਿੱਖ ਨੂੰ ਬਚਾਉਣ ਦੇ ਲਈ, ਕੀ ਕੀਤਾ ਅਸੀਂ ਨੇ। ਸੋ ਖੈਰ, ਸਾਡੇ ਬਹੁਤ ਮਾੜੇ ਹਾਲ ਹੋ ਜਾਣਗੇ। 8-8 ਮਹੀਨਿਆਂ ਦਾ ਰਾਸ਼ਨ ਕਹਿੰਦੇ ਸਭ ਜਮ੍ਹਾਂ ਕਰ ਲਓ। ਮੈਂ ਕਿਸੇ ਮਹਾਂਪੁਰਖ ਦੀ ਵਿਚਾਰਧਾਰਾ ਨੂੰ ਸੁਣ ਰਿਹਾ ਸੀ, ਬਹੁਤ ਸੋਹਣੇ ਉਹਨਾਂ ਨੇ ਬਚਨ ਬੋਲੇ। ਉਹ ਕਹਿੰਦੇ ਭਾਈ ਸਮਾਂ ਬਹੁਤ ਭਿਆਨਕ ਆਉਣ ਵਾਲਾ ਹੈ। ਕਹਿੰਦੇ 2024 ਤੱਕ ਤੇ ਸਮਾਂ ਅਸੀਂ ਲੰਘਾਤਾ ਤੇ ਪਰਮਾਤਮਾ ਨੇ ਸਾਨੂੰ ਸਮਾਂ ਦੇਤਾ, ਚਲੋ ਇੰਨੀ ਗੱਲ ਨੂੰ ਆਪਾਂ ਸਮਝੀਏ। ਹੁਣ ਕਹਿੰਦੇ ਜਿਹੜਾ ਇਦੋਂ ਅਗਲਾ ਸਮਾਂ ਹੈ, ਅਗਲਾ ਸਮਾਂ ਜਿਹੜਾ ਆ ਰਿਹਾ ਹੈ, ਉਹ ਸਮਾਂ ਕਹਿੰਦੇ ਜਿਹੜਾ ਅਸੀਂ ਵੇਖਾਂਗੇ ਉਹ ਸਮਾਂ ਅਜਿਹਾ ਹੈ, ਕਹਿੰਦੇ ਉਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ। 12-12 ਕੋਹ ਤੇ ਦੀਵਾ ਜਗਣਾ ਤੇ ਚਾਹੇ ਤਬਾਹੀ ਆ ਜਾਏ, ਜਲ ਆ ਜਾਏ, ਜਲ ਹੋ ਜਾਏ, ਜਲ ਥਲ ਹੋ ਜਾਏ, ਸਾਰਾ ਕੁਝ, ਤੇ ਚਾਹੇ ਕੋਈ ਹੋਰ ਕਾਰਨ ਬਣ ਜਾਏ, ਭਾਵ ਕਿ ਸਾਨੂੰ ਬਹੁਤ ਵੱਡੀ ਮੁਸੀਬਤ ਦਾ ਜਿਹੜਾ ਸਾਹਮਣਾ ਹੈ ਉਹ ਕਰਨਾ ਪਏਗਾ। ਇਸ ਚੀਜ਼ ਨੂੰ ਜਿਹੜਾ ਹੈ ਸਾਨੂੰ ਸਮਝ ਲੈਣਾ ਚਾਹੀਦਾ ਹੈ, ਇਹ ਚੀਜ਼ ਨੂੰ ਸਮਝਣਾ। ਕਹਿੰਦੇ ਇਸ ਕਰਕੇ ਭਾਈ ਹੁਣ ਕਰੀਏ ਕੀ, 6-6 ਮਹੀਨੇ ਦਾ ਕਹਿੰਦੇ ਰਾਸ਼ਨ ਜਮ੍ਹਾਂ ਕਰ ਲਓ, ਵੱਧ ਦਾ ਰਾਸ਼ਨ ਜਮ੍ਹਾਂ ਕਰ ਲਓ, ਵੀ ਜੇ ਕੋਈ ਐਸੀ ਪਰਿਸਥਿਤੀ ਬਣਦੀ ਹੈ ਤਾਂ ਘੱਟੋ ਘੱਟ ਅਸੀਂ ਕਹਿੰਦੇ ਆਪਣਾ ਪ੍ਰਸ਼ਾਦਾ ਬਣਾ ਕੇ ਤਿਆਰ ਕਰਕੇ ਤੇ ਖਾ ਸਕੀਏ, ਪ੍ਰਸ਼ਾਦਾ ਤੇ ਬਣਾ ਕੇ ਛਕ ਸਕੀਏ, ਸਾਡੇ ਜੀਵਨ ਨੂੰ ਇੰਨੀ ਕੁ ਜ਼ਰੂਰਤ ਰਵੇ। ਸਾਫ਼ ਪਾਣੀ ਦੀ ਜਿਹੜੀ ਹੈ ਅਸੀਂ ਵਰਤੋਂ ਕਰੀਏ, ਸਾਫ਼ ਪਾਣੀ ਨੂੰ ਜਮ੍ਹਾਂ ਕਰੀਏ, ਸਾਡੇ ਕੋਲ ਇੰਨਾ ਕੁ ਸਾਧਨ ਹੋਵੇ ਅਜਿਹਾ ਕਿ ਜੇਕਰ ਕੱਲ੍ਹ ਨੂੰ ਐਸੇ ਹਾਲਾਤ ਬਣਦੇ ਨੇ ਸਾਡੇ ਕੋਲੇ ਸਾਫ਼ ਪਾਣੀ ਹੋਵੇ ਪੀਣ ਨੂੰ, ਪੀਣ ਲਈ ਪਾਣੀ ਜਮ੍ਹਾਂ ਕਰੀਏ। ਤੇ ਬੈਂਕਾਂ ਦੇ ਵਿੱਚ ਸਾਡੇ ਪੈਸਾ ਤੇ ਹੋਏਗਾ, ਪਰ ਕਹਿੰਦੇ ਸਾਡੇ ਕੋਲੇ ਖਰਚਣ ਦੇ ਲਈ ਸਮਾਂ ਨਹੀਂ ਸਹੀ ਹੋਣਾ। ਪੈਸਾ ਤੇ ਹੋਏਗਾ ਪਰ ਸਾਨੂੰ ਕੋਈ ਸਮਾਨ ਨਹੀਂ ਮਿਲਣਾ। ਮੈਂ ਹੈਰਾਨ ਹੋਇਆ ਜਦੋਂ ਪਿਛਲੇ ਕੁਝ ਅੰਕੜਿਆਂ ਨੂੰ ਵੇਖਿਆ, ਕਹਿੰਦੇ ਜਦੋਂ ਕਰੋਨਾ ਕਾਲ ਦੇ ਅੰਦਰ ਬਹੁਤ ਮਹਿੰਗੀਆਂ ਚੀਜ਼ਾਂ ਮਿਲੀਆਂ ਨੇ, ਲੋਕਾਂ ਨੇ ਬਲੈਕ ਕੀਤਾ, ਆਟਾ ਤੱਕ ਬਲੈਕ ਕੀਤਾ ਜੀ। ਆਟਾ ਜਿਹੜਾ ਆਟਾ ਆਪਾਂ ਨੂੰ ਆਮ ਮਿਲ ਜਾਂਦਾ ਹੈ ਸਾਧ ਸੰਗਤ 30-35 ਰੁਪਏ ਕਿੱਲੋ ਨੂੰ ਮਿਲ ਜਾਂਦਾ ਹੈ, ਉਹ ਆਟਾ ਜਿਹੜਾ ਹੈ 100-100 ਰੁਪਏ ਕਿੱਲੋ ਨੂੰ ਮਿਲਿਆ। ਇੰਨੀ ਜ਼ਿਆਦੇ ਅਸੀਂ ਜਿਹੜੀ ਹੈ ਤੰਗੀ ਵੇਖੀ, ਤੰਗ ਦਸਤੀ ਵੇਖੀ। ਅਸੀਂ ਅੰਦਾਜ਼ਾ ਲਾ ਸਕਦੇ ਵੀ ਆਉਣ ਵਾਲਾ ਸਮਾਂ ਇਹ ਤੋਂ ਵੀ ਭਿਆਨਕ ਹੋਏਗਾ। 5-5, 7-7, ਹਜ਼ਾਰ ਹਜ਼ਾਰ ਰੁਪਏ ਕਿੱਲੋ ਨੂੰ ਆਟਾ ਇੱਧਰ, ਜੇ ਮੈਂ ਭੁੱਲਦਾ ਨਹੀਂ ਤਾਂ ਬੰਗਾਲ ਦੇ ਵਿੱਚ ਤੇ ਉਧਰ ਨੇਪਾਲ ਤੱਕ ਇਹ ਇਹੋ ਜਿਹੀ ਜਿਹੜੇ ਹਾਲਾਤ ਬਣ ਗਏ, ਉਹਨਾਂ ਦੇ ਉੱਤੇ ਐਸਾ ਜਿਹੜਾ ਸਮਾਂ ਆ ਗਿਆ। ਬਾਹਰ ਫੋਰਨ ਕੰਟਰੀਆਂ ਦੇ ਵਿੱਚ ਇਹੋ ਜਿਹਾ ਸਮਾਂ ਬਣ ਗਿਆ ਕਿ ਲੋਕ ਆਪਣੇ ਘਰ ਛੱਡ ਕੇ ਬਾਹਰ ਜਾਣ ਲੱਗ ਪਏ, ਉਹਨਾਂ ਤੇ ਸਮਾਂ ਪੈ ਗਿਆ, ਸਿਰ ਤੇ ਛੱਤ ਨਾ ਰਹੀ, ਖਾਣ ਨੂੰ ਭੋਜਨ ਨਾ ਰਿਹਾ ਤੇ ਪੈਸਾ ਸੀ ਕੋਲੇ ਪਰ ਸਮਾਨ ਨਹੀਂ ਸੀ ਮਿਲ ਰਿਹਾ। ਕਹਿੰਦੇ ਸਮਾਨ ਉਹਨਾਂ ਨੂੰ ਜੇ ਮਿਲ ਵੀ ਰਿਹਾ ਸੀ ਤਾਂ ਬਹੁਤ ਮਹਿੰਗਾ ਮਿਲ ਰਿਹਾ ਸੀ, ਇੰਨਾ ਉਹਨਾਂ ਕੋਲੇ ਪੈਸਾ ਹੈ ਨਹੀਂ ਸੀ। ਹੁਣ ਆਪਾਂ ਹਿਸਾਬ ਲਾਈਏ ਕਿ ਕੀ ਬਣਿਆ ਹੋਵੇਗਾ, ਕੀ ਚੱਲ ਰਿਹਾ ਹੋਵੇਗਾ, ਹਿਸਾਬ ਲਾਓ। ਸਾਧ ਸੰਗਤ, ਬੈਂਕਾਂ ਦੇ ਵਿੱਚੋਂ ਕਹਿੰਦੇ ਪੈਸੇ ਕਢਵਾ ਲਓ। ਹੁਣ ਸਾਡੇ ਲੋਕ ਨਾ ਕਈ ਇਸ ਗੱਲ ਨੂੰ ਮੰਨਦੇ ਨਹੀਂ, ਉਹ ਕਹਿੰਦੇ ਜੀ ਐਂ ਥੋੜ੍ਹੀ ਹੁੰਦਾ ਸਾਰਾ ਕੁਝ ਖਤਮ ਹੋ ਜਾਏਗਾ, ਐਂ ਤੇ ਹੁੰਦਾ ਹੀ ਨਹੀਂ, ਕਹਿੰਦੇ ਪਰਮਾਤਮਾ ਇੰਨਾ ਨਿਰਦਈ ਨਹੀਂ ਹੋ ਸਕਦਾ। ਸਾਧ ਸੰਗਤ, ਪਰਮਾਤਮਾ ਇੰਨਾ ਨਿਰਦਈ ਨਹੀਂ, ਪਰ ਦੁਨੀਆ ਨੂੰ ਇੰਨੀ ਜਿਹੜੀ ਹੈ ਦਰਦ ਪੁਣੇ ਵਾਲੀ ਨਾ ਸਮਝੋ ਕਿ ਦੁਨੀਆ ਸਾਡਾ ਸਾਥ ਦੇਗੀ, ਆ ਲੋਕ ਸਾਥ ਦੇਣਗੇ। ਇੱਥੇ ਤੇ ਉਹ ਲੋਕਾਂ ਨੇ ਸਾਥ ਦੇਣਾ ਜਿਹੜੇ ਕੁਝ ਸੰਗਤ ਕਰਨ ਵਾਲੇ ਹੋਣਗੇ, ਗੁਰੂ ਵਾਲੇ ਹੋਣਗੇ ਤੇ ਜਿਹੜੇ ਸੱਚੇ ਦਿਲੋਂ ਪਰਮਾਤਮਾ ਨਾਲ ਜੁੜੇ ਹੋਣਗੇ। ਸਾਧ ਸੰਗਤ, ਜਿਹੜੇ ਜਨਮ ਮਰਨ ਦੇ ਗੇੜ ਤੋਂ ਮੁਕਤ ਹੋਣਗੇ, ਉਹਨਾਂ ਨੇ ਬਚਣਾ, ਬਾਕੀ ਤੇ ਖਤਮ ਹੋ ਜਾਣਗੇ, ਸਾਡੇ ਵਰਗੇ ਖਤਮ ਹੋ ਜਾਣਗੇ, ਆਪਣੇ ਵਰਗੇ ਸਾਰੇ ਖਤਮ ਹੋ ਜਾਣਗੇ ਜਿਹੜੇ ਹਿਸਾਬ ਨਾਲ ਆਪਣੇ ਕੰਮ ਨੇ। ਤੇ ਮੈਂ ਦੂਜੀ ਬੇਨਤੀ ਕਰਾਂ, ਕਿੰਨੇ ਕਰੋੜਾਂ ਦੀ ਆਬਾਦੀ ਹੈ ਸਾਡੀ, ਉਹਦੇ ਵਿੱਚੋਂ 33 ਕਰੋੜ ਬੰਦੇ ਨੇ ਬਚਣਾ, ਸਾਰੀ ਧਰਤੀ ਤੇ 33 ਕਰੋੜ ਬੰਦੇ ਨੇ ਬਚਣਾ, ਬਾਕੀ ਸਾਰਾ ਕੁਝ ਤਹਿਸ ਨਹਿਸ ਹੋ ਜਾਣਾ, ਖਤਮ ਹੋ ਜਾਣਾ। ਤੇ ਸਾਡੇ ਕੋਲੇ ਕੀ ਬਚਣਾ? ਕੁਝ ਨਹੀਂ ਬਚਣਾ, ਕੁਝ ਨਹੀਂ ਬਚਣਾ ਸਾਡੇ ਕੋਲੇ। ਜਦੋਂ ਪਦਾਰਥ ਖਤਮ ਹੋ ਗਏ, ਪਾਣੀ ਜਨ ਜੀਵਨ ਪ੍ਰਭਾਵਿਤ ਕਰ ਦੇਗਾ ਤੇ ਸਾਡੇ ਕੋਲੇ ਕੀ ਬਚਣਾ? ਕੁਝ ਨਹੀਂ ਬਚਣਾ। ਸ਼ਾਇਦ ਮੇਰੇ ਖਿਆਲ ਪਿਛਲੇ ਕੁਝ ਸਾਲਾਂ ਦੌਰਾਨ ਆਪਾਂ ਵੇਖਿਆ ਆ ਕਿ ਰੋਪੜ ਦੇ ਇਲਾਕੇ ਦੇ ਵਿੱਚ ਔਰ ਇੱਧਰ ਮੂਨਕ ਦੇ ਇਲਾਕੇ ਦੇ ਵਿੱਚ ਕਹਿੰਦੇ ਦਰਿਆ ਟੁੱਟਿਆ ਤੇ ਕਾਫੀ ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ। ਲੋਕ ਘਰ ਦੀਆਂ ਛੱਤਾਂ ਤੇ ਚੜ੍ਹ ਗਏ ਤੇ ਘਰ ਦੀਆਂ ਛੱਤਾਂ ਤੇ ਬਹਿ ਕੇ ਉਹਨਾਂ ਨੇ ਟਾਈਮ ਪਾਸ ਕੀਤਾ। ਇੰਨਾ ਪਾਣੀ ਆਇਆ, ਪਾਣੀ ਹੀ ਪਾਣੀ। ਖਨੌਰੀ ਦਾ ਇਲਾਕਾ ਵੀ ਜਿਹੜਾ ਸੀ ਸ਼ਾਇਦ ਉਹ ਪਾਣੀ ਦੇ ਨਾਲ ਭਰ ਚੁੱਕਿਆ ਸੀ। ਪਟਿਆਲਾ ਅਰਬਨ ਸਟੇਟ ਦੇ ਵਿੱਚ ਪਾਣੀ ਭਰ ਗਿਆ ਸੀ ਤੇ ਬਹੁਤ ਜ਼ਿਆਦਾ ਪਾਣੀ ਹੋਣ ਕਾਰਨ ਲੋਕਾਂ ਨੂੰ ਭੁੱਖੇ ਤੱਕ ਮਰਨਾ ਪਿਆ ਸੀ। ਤੇ ਕੁਝ ਚਲੋ ਗੁਰੂ ਵਾਲੇ ਸਿੰਘਾਂ ਨੇ, ਕੁਝ ਚੰਗੀ ਸੋਚ ਵਾਲਿਆਂ ਨੇ ਉਹਨਾਂ ਲਈ ਲੰਗਰ ਲਗਾ ਦਿੱਤੇ, ਬਹੁਤ ਚਲੋ ਚੰਗੀ ਗੱਲ ਹੈ। ਪਰ ਐਸਾ ਸਮਾਂ ਅਸੀਂ ਉਦਾਹਰਣ ਸਮਝੀਏ ਵੀ ਐਸਾ ਸਮਾਂ ਜੇ ਬਣ ਗਿਆ ਤੇ ਸਾਡਾ ਕੌਣ ਸਹਾਈ ਹੈ। ਜੇ ਹਾਲੇ ਸਮਾਂ ਅਸੀਂ ਥੋੜ੍ਹਾ ਬਹੁਤਾ ਸੇਵ ਕਰ ਲਾਂਗੇ, ਸਮਝ ਜਾਂਗੇ ਤੇ ਸ਼ਾਇਦ ਸਾਡਾ ਬਚਾਅ ਹੋ ਜੇ, ਨਹੀਂ ਫਿਰ ਮੁਸ਼ਕਲਾਂ ਤੇ ਸਾਨੂੰ ਇਹ ਖੜ੍ਹੀਆਂ ਹੋਣੀਆਂ ਨੇ। ਪਰਮਾਤਮਾ ਦੀ ਕਰੋਪੀ ਦਾ ਕੋਈ ਪਤਾ ਨਹੀਂ, ਅਰਦਾਸ ਕਰਿਆ ਕਰੀਏ, ਹੋ ਸਕਦਾ ਸਮਾਂ ਟਲ ਵੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।